ਆ ਜਾਓ ਰੇ, ਆ ਜਾਓ, ਆ ਜਾਓ, ਚੱਲੀਏ।
ਆ ਲੈ ਕੱਟਾ ਮਾਰੂ ਦੋ ਕੰਨਾਂ।
ਆ ਜਾਓ ਜੀ, ਧਾਰਾਂ ਕੱਢੀਏ, ਆ ਜਾਓ, ਆ ਜਾਓ।
ਲੈ ਮੈਨੂੰ ਦੇ ਦੇ ਚਾਰ। ਲੈ ਲੈ ਲੈ।
ਲਓ ਜੀ, ਹੁਣ ਹੋ ਗਿਆ ਸਾਡਾ ਧਾਰਾਂ ਦਾ ਟਾਈਮ। ਹੁਣ ਅਸੀਂ ਕੱਢਦੇ ਹਾਂ ਧਾਰਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਮੱਝਾਂ ਕੱਲੀ ਕੱਲੀ ਚੋ ਕੇ, ਵੀ ਤੁਸੀਂ ਕੀ ਕਹਿੰਦੇ ਹੋ ਵੀ ਤੁਹਾਡੇ ਨਾਲ ਫਲਾਣਾ ਠੱਗੀ ਮਾਰ ਗਿਆ ਫਲਾਣਾ। ਠੱਗੀ ਤਾਂ ਸੱਜਣੋ ਸਾਡੇ ਨਾਲ ਵੀ ਬਹੁਤ ਵੱਜਦੀ ਹੈ। ਸਾਨੂੰ ਵੀ ਇਹੋ ਜਿਹੀਆਂ ਮੈਸਾਂ ਦਿੰਦੇ ਨੇ ਨਾ, ਇਹਨਾਂ ਮਰਿਆਂ 'ਚ ਨਾ ਜਿਉਂਦਿਆਂ 'ਚ। ਜਿੰਨਾ ਕੁ ਤੁਹਾਡਾ ਪੇਟ ਦੁਖਦਾ ਹੈ, ਢਿੱਡ ਦੁਖਦਾ ਹੈ, ਰੁਪਈਏ ਲਾ ਕੇ ਮੈਂਸ ਦੁੱਧ ਨਾ ਕੱਢੇ, ਉਨੀ ਢਿੱਡ ਸਾਡਾ ਦੁਖਦਾ। ਪਰ ਅਸੀਂ ਮਜਬੂਰ ਹਾਂ ਵੀ ਦੋ ਚਾਰ ਹਜ਼ਾਰ ਕਮਾਉਣ ਪਿੱਛੇ ਅਸੀਂ ਵੀ ਡੂਢ ਡੂਢ ਲੱਖ, ਸਵਾ ਸਵਾ ਪੈਂਤੀ ਚਾਲੀ, ਦੋ ਡੂਢ ਲੱਖ ਸਾਡੇ ਵੀ ਖੜੀ ਰਹਿ ਜਾਂਦਾ ਉਹ, ਨਾ ਉੱਧਰ ਦਾ ਨਾ ਉੱਧਰ ਦਾ। ਤੇ ਅੱਜ ਤੁਹਾਡੀਆਂ ਛੋਟੀਆਂ ਕੁੜੀਆਂ ਕੱਢਣਗੀਆਂ ਧਾਰਾਂ। ਜਲੂ ਕੱਖ ਜੇ ਕੱਢਦਾ ਨਾ ਯਾਰ ਉਹ।
ਓਏ ਉਹ ਤਾਂ ਮਸ਼ੀਨ ਦਾ ਤ- ਮੈਂ ਉਹਨੂੰ ਕਹਿਣ ਲੱਗਾ ਕਿ ਮੈਂ ਖਿਚਾ ਕੇ ਮੇਨਾ ਕਰਾ ਦਿੰਦਾ ਲਵੇ।
ਹਾਂ,
ਤਾਰ ਪਾ ਕੇ ਕਰ ਦਿੰਦਾ।
ਤਾਰਾ ਤਾਰਾ ਇਹ ਤਾਂ ਕੁੱਟੂਆ ਜੈਲੂ ਕੱਖ ਪਾ ਤੇ ਮੈਂ ਸਰੂ ਦਾਣਾ ਰਲਾ ਤਾ। ਇਹ ਜੇ ਆਪਾਂ ਆਪ ਮਿਹਨਤ ਕਰਦੇ ਨਾ ਤਾਂ ਕੁਛ ਹੁੰਦਾ ਬਾਈ, ਪਰ ਦੁੱਧ ਵਰਗਾ ਸ਼ਾਹੀ ਧੰਦਾ ਨਹੀਂ, ਵਪਾਰ ਪੂਰ ਚ ਕੁਛ ਨਹੀਂ। ਇਹ ਤਾਂ ਮਰਿਆ ਸੱਪ ਜਿਹੜਾ ਗਲ ਚ ਪੈ ਜਾਂਦਾ, ਉਹ ਪਾ ਕੇ ਰੱਖਣਾ ਪੈਂਦਾ। ਨਾ ਕੁਛ ਕਹਿ ਸਕਦੇ ਆ ਨਾ ਕੁਛ ਹੋਰ, ਬਸ ਬਹੁਤ ਤੰਗ ਆ, ਬਹੁਤ ਨਜਾਇਜ਼ ਜਿੰਨਾ ਕਹਿ ਦੋ। ਇੰਨਾ ਢਿੱਡ ਦੁਖਦਾ ਹੈ।
ਹੈ।
ਤੁਹਾਨੂੰ ਦਾ ਕੀ ਮੈਂ ਦੇਣੀ ਆਪਾਂ ਨੇ ਮਾੜੀ ਵੇਚਣ ਨੂੰ, ਮੈਂ ਆਪਾਂ ਹੁਣ ਵੇਚ ਦਈਏ ਜੇ ਆਪਾਂ ਬੇਈਮਾਨਾ ਕਰਨਾ ਹੋਵੇ। ਪਰ ਬਾਈ ਕੀ ਕਰੀਏ ਯਾਰ, ਮਾਰੇ ਪਿਆ ਜਮਾ, ਬਹੁਤ ਮਾਰੇ ਪਿਆ, ਬਹੁਤ ਨਜਾਇਜ਼ ਬੇਸਾਬੇ। ਭੈਣ ਚੋ ਯਾਰ ਡੂਢ ਡੂਢ ਲੱਖ ਰੁਪਈਆ ਪੰਜ ਪੰਜ ਕਿਲੋ ਵਾਲੀਆਂ ਮੈਸਾਂ ਥੱਲੇ, ਤੇ ਕਹਿਣਗੇ ਪੰਦਰਾਂ ਕਿਲੋ ਦੇਊਗੀ, ਵੀਹ ਦੇਊਗੀ ਜੀ, ਪੰਦਰਾਂ ਦੇਊਗੀ ਜੀ, ਪਿਛਲੇ ਬਿਆਨ ਮੈਂ ਇਸਨੇ ਅਠਾਰਾਂ ਦੀ ਆ, ਇਹ ਨੇਮ ਤੋਂ ਤੇਰੀ ਕਸਮ ਐਂ ਕਰਨਗੇ। ਆਪਾਂ ਤਾਂ ਸ਼ਰਮ ਖਾਂਦੇ ਸੌ ਵਾਰੀ ਸੋਚਦੇ ਆ ਵੀ ਯਾਰ ਆਪਦੇ ਬੱਚਿਆਂ ਦੀ ਜਾਂ ਵੀ ਕਿਸੇ ਦੀ ਸਹੁੰ ਨਾ ਖਾਈਏ, ਵੀ ਸਹੁੰ ਖਾਣਾ ਬਹੁਤ ਵੱਡਾ ਪਾਪ ਹੈ, ਪਰ ਨਾ ਦੀਨ ਧਰਮ ਨਹੀਂ ਕੋਈ ਸਾਲਾ ਐ ਮਨ ਅੱਕਿਆ ਪਿਆ ਨਾ ਵੀ ਜਿਹੜੇ ਇਹ ਰੁਪਈਏ ਰਪੂਏ ਜੇ ਕਹਿੰਦੇ ਨੇ ਮਰਦੇ ਨੇ ਸਾਡੇ, ਸਾਡੇ ਫਲਾਣਾ ਰੁਪਈਏ ਮਰ ਗਿਆ, ਉਹ ਸੱਚੇ ਮਰਦੇ ਨੇ ਬਾਈ। ਕਿਸੇ ਦੀ ਆਤਮਾ ਦਿਖਾਣੀ। ਹੁਣ ਯਾਰ ਮੇਰੇ ਤੋਂ ਕੋਈ ਬੰਦਾ ਮੈਂਸ ਲੈ ਗਿਆ, ਉਹ ਡੂਢ ਲੱਖ ਰੁਪਈਆ ਲਾ ਕੇ ਲੈ ਗਿਆ, ਨਾਲੇ ਮੇਰਾ ਨਫਾ ਮੈਨੂੰ ਪੰਜ ਹਜ਼ਾਰ ਦੇ ਗਿਆ, ਮੈਂ ਤਾਂ ਕਮਾਇਆ ਪੰਜ ਵਾਲੇ ਨੇ ਪੰਜ। ਜਿਹਨੇ ਵਿਚਾਰੇ ਨੇ ਡੂਢ ਲਾਇਆ, ਉਹ ਸੱਤ ਕਿਲੋ ਵਾਲੀ ਡੂਢ ਲਾ ਕੇ ਕਿਵੇਂ ਬੰਨ ਲੂ ਘਰੇ? ਉਹਦਾ ਕੀ ਢਿੱਡ ਪੁੱਛਦੇ ਅੰਦਰੋਂ ਕੀ ਕੀ ਕਹੂਗਾ, ਉਹਦੀਆਂ ਅੰਦਰਾਂ ਤੜਕੀ ਗਾਲਾਂ ਦੇਣੀਆਂ ਬਾਈ। ਉਹ ਕਹੂਗਾ ਮਰ ਜਾਣ ਦੇ ਬੱਚੇ, ਭੈਣ ਚੋਦ ਨੇ ਮੇਰੇ ਆਹ ਪੱਲੇ ਪਾਇਆ। ਖਬਰ ਅਗਲਾ ਕੋਈ ਸੋਨਾ ਗਹਿਣੇ ਧਰ ਕੇ ਮੈਂਸ ਲੈਂਦਾ, ਕੋਈ ਕੁਛ ਟੂਮਾ ਧਰਦਾ, ਕੋਈ ਆਪਦਾ ਵਿਚਾਰਾ ਖੱਬਾ ਕਰਦਾ, ਕੋਈ ਵਿਆਜ ਦੇ ਰੁਪਈਏ ਚੱਕਦਾ, ਮਸਾਂ ਮੈਸਾਂ ਇਕੱਠੀਆਂ ਕਰਦਾ ਅਗਲਾ ਦੋ ਦੋ ਰੁਪਈਏ ਇਕੱਠੇ ਕਰਕੇ। ਦੁੱਧ ਵਾਲੇ ਵਿਚਾਰੇ ਜਿਹੜੇ ਤੜਕੀ ਪੰਜ ਵਜੇ ਉੱਠ ਕੇ ਛੇ ਵਜੇ ਮੋਟਰਸਾਈਕਲਾਂ ਤੇ ਲੈ ਕੇ ਪਾਤੜਾਂ ਬਾਜ਼ਾਰ ਚ ਲਾ ਲਓ, ਆਪਦੇ ਸ਼ਹਿਰਾਂ ਚ ਲਾ ਲਓ, ਦੁੱਧ ਪਾ ਕੇ ਆਉਂਦੇ ਨੇ ਠੁਰ ਠੁਰ ਕਰਦੇ, ਤਾਂ ਉਹ ਰੁਪਈਏ ਇਕੱਠੇ ਕਰਦੇ ਨੇ। ਫਿਰ ਉਹ ਮਹੀਨੇ ਬਾਅਦ ਮੈਂਸ ਲੈਂਦੇ ਨੇ ਆਪਦੇ ਬੱਚਿਆਂ ਖਾਤਰ। ਮਾੜੀ ਮੈਂਸ ਆ ਜੇ ਅਗਲੇ ਤਾਂ ਭੈਣ ਜੋ ਪੂੰਜੀ ਗਈ ਨਾ। ਆਹ ਵਹਿਮ ਆ ਬਈ, ਕੀ ਕਰੀਏ, ਅਸੀਂ ਤਾਂ ਆਪ ਬਾਹਲੇ ਤੰਗ ਆ ਯਾਰ। ਮੇਰਾ ਤਾਂ ਐਂ ਜੀ ਕਰਦਾ ਵੀ ਇਹ ਵਪਾਰ ਇਹ ਬੰਦ ਕਰ ਦੇ, ਮਹੀਨੇ ਦੀਆਂ ਚਾਹੇ ਮੈਸਾਂ ਦਸ ਲਿਆ ਲਾ। ਹੁਣ ਨਾ ਜਿਹੜਾ ਆਹ YouTube ਤੇ ਮਾੜਾ ਜਿਹਾ ਸਰਕਲੂ ਜਿਹਾ ਚੱਲ ਰਿਹਾ ਵੀ ਫਲਾਣਾ ਮੈਸਾਂ ਵੀਹ ਲਿਆਇਆ ਹਰਿਆਣੇ ਦੀਆਂ, ਫਲਾਣਾ ਤੀਹ ਲਿਆਇਆ ਹਰਿਆਣੇ ਦੀਆਂ, ਫਲਾਣਾ ਦਸ ਲਿਆਇਆ ਹਰਿਆਣੇ ਦੀਆਂ, ਵੀ ਯਾਰ ਉੱਥੋਂ ਲਈਏ ਝੋਟੀਆਂ, ਵੀ ਉਹਦੇ ਨੇ ਅੱਡ ਅੱਡ ਲੇਵੇ ਉੱਥੋਂ ਲਈਏ। ਆ ਬਸ ਉਹ ਪ੍ਰਮਾਤਮਾ ਬਾਣੀ ਪੜੋ, ਤੁਹਾਨੂੰ ਆਪੇ ਨਿਚੋੜ ਨਿਕਲ ਜੂ ਜ਼ਿੰਦਗੀ ਦਾ ਵੀ ਤੁਸੀਂ ਕੀ ਕਮਾਉਣਾ, ਕੀ ਖਾਣਾ, ਕੀ ਨਹੀਂ ਯਾਰ। ਬਸ ਸੌ ਦੀ ਇੱਕ ਹੈ। ਜਪਜੀ ਸਾਹਿਬ ਡੇਲੀ ਪੜੋ, ਉੱਤੇ ਅਮਲ ਕਰੋ ਵੀ ਉਹ ਕਹਿਣਾ ਕੀ ਹੈ। ਭੁੱਖਾ ਰੱਬ ਕਿਸੇ ਨੂੰ ਵੀ ਨਹੀਂ ਮਰਨ ਦਿੰਦਾ। ਜੇ ਕਿਸੇ ਨੂੰ ਆਇਆ ਹੋਵੇ ਵੀ ਆਪਣਾ ਤਾਂ ਯਾਰ ਇਸ ਕੰਮ ਬਿਨਾਂ ਗੁਜ਼ਾਰਾ ਨਹੀਂ, ਮੰਨ ਲਓ ਵਪਾਰ ਕਰਨ ਬਿਨਾਂ ਗੁਜ਼ਾਰਾ ਨਹੀਂ, ਜਾਂ ਮੰਨ ਲਓ ਦੁੱਧ ਤੇ ਕੋਈ ਕਿਸੇ ਦਾ ਗੁਜ਼ਾਰਾ ਨਹੀਂ, ਹਨਾ। ਪਰ ਹੱਕ ਸੱਚ ਦੀ ਜਦੋਂ ਖਾਵਾਂਗੇ ਉੱਥੇ ਰੱਬ ਵੀ ਸਾਥ ਦਿੰਦਾ। ਹੁਣ ਵਪਾਰੀ ਵਿਚਾਰਾ ਮਾੜਾ ਕਿਉਂ ਵੱਜਦਾ ਯਾਰ? ਵਪਾਰੀ ਨਾ ਤਾਂ ਆਪਦੇ ਘਰੇ ਮੈਂਸ ਬਣਾਉਂਦਾ, ਨਾ ਵਪਾਰੀ ਕੋਲੇ ਇੰਨੀਆਂ ਮੈਸਾਂ ਵਿਚਾਰੇ ਕੋਲੇ ਆਪਦੇ ਕੋਲੇ ਹੁੰਦੀਆਂ ਨੇ। ਵਪਾਰੀ ਮੈਂਸ ਲੈ ਕੇ ਆਂਦਾ ਬਾਈ ਅੱਗੇ ਤੋਂ, ਕਿਸੇ ਦੀ ਸਾਦੀ ਤੋਂ, ਕਿਸੇ ਦੇ ਯਕੀਨ ਤੇ, ਘਰੋਂ ਰੁਪਈਏ ਲਾ ਕੇ। ਹੁਣ ਮੰਨ ਲਓ ਕੋਈ ਵੀ ਆਪਣੇ ਜਿੰਨੇ ਵੀ ਵਪਾਰ ਕਰਦੇ ਨੇ ਮੱਝਾਂ ਦਾ, ਤੁਸੀਂ ਉਹਦੀ ਕਮਾਈ ਦਾ ਪੰਜ ਚਾਰ ਹਜ਼ਾਰ ਦੇਖ ਲੈਣੋ ਵੀ ਰੁਪਈਏ ਕਮਾ ਰਿਹਾ ਬਾਈ ਓਏ ਬਹੁਤ, ਪਰ ਜਦੋਂ ਉਹਦਾ ਪੰਜਾਹ ਪੰਜਾਹ ਉੱਡਦਾ, ਲੱਖ ਲੱਖ ਉੱਡਦਾ, ਉਦੋਂ ਕੋਈ ਵੀ ਨਹੀਂ ਦੇਖਦਾ। ਮੰਡੀਆਂ ਤੇ ਵਿਚਾਰੇ ਪੰਜਾਹ ਪੰਜਾਹ ਹਜ਼ਾਰ ਟੋਟੇ ਨਾਲ ਮੈਸਾਂ ਫੜਾ ਕੇ ਆਉਂਦੇ ਨੇ, ਤੀਹ ਤੀਹ ਹਜ਼ਾਰ, ਚਾਲੀ ਚਾਲੀ ਹਜ਼ਾਰ ਟੋਟੇ ਨਾਲ। ਜਿਹੜੀ ਮੈਂਸ ਦੁੱਧ ਨਹੀਂ ਚੱਲਦੀ, ਕਾਟੂ ਲਿਕੜ ਜਾਂਦੀ ਆ, ਕੋਈ ਥਣ ਦੀ ਘੱਟ ਲਿਕੜ ਗਈ, ਕੋਈ ਕਿਸੇ ਤਰ੍ਹਾਂ ਦੀ ਲਿਕੜ ਗਈ, ਹਨਾ। ਚੱਲ ਆਪਾਂ ਤਾਂ ਯਾਰ ਮਨ ਥਾਮ ਰੱਖਿਆ ਵੀ ਭੈਣ ਚਦਾਵੇ ਕੁਛ ਹੋਵੇ ਚਾਹੇ ਸਾਲ 'ਚ ਕਰੋੜ ਦਾ ਘਾਟਾ ਪੈ ਜੇ, ਆਪਾਂ ਕਿਸੇ ਨਾਲ ਮਾੜੀ ਨਹੀਂ ਕਰਨੀ, ਕਿਸੇ ਨੂੰ ਮਾੜੀ ਨਹੀਂ ਦੇਣੀ। ਪਰ ਜੇ ਧੱਕੇ ਨਾਲ ਜਾ ਕੇ ਅਗਲੇ ਦੇ ਫੇਰ ਵੀ ਮਾੜੀ ਲਿਕੜ ਗਈ, ਉਹ ਆਪਾਂ ਕਹਿ ਨਹੀਂ ਸਕਦੇ। ਪਰ ਮੈਂ ਫੇਰ ਵੀ ਕਹਿਣਾ ਬਾਈ, ਜਿਹੜੇ ਸਾਨੂੰ ਵਪਾਰੀਆਂ ਨੂੰ ਮੈਸਾਂ ਦਿੰਦੇ ਨੇ, ਹੱਥ ਜੋੜਦੇ ਆ, ਸੋਡੀ ਵਿਕ ਜਾਣੀ ਹੈ। ਘੱਟ ਵੱਧ ਕਰਕੇ ਤੁਸੀਂ ਉੱਥੇ ਹੀ ਕਿਸੇ ਨੂੰ ਦੇ ਦਿਆ ਕਰੋ। ਸਾਡੇ ਤੋਂ ਜ਼ਿਮੀਂਦਾਰ ਨੇ ਮੈਂਸ ਲੈਣੀ ਹੁੰਦੀ ਹੈ, ਬਹੁਤ ਔਖੇ ਅਗਲਾ ਰੁਪਈਏ ਜੋੜ ਕੇ ਲਿਆਉਂਦਾ ਤੇ ਜਦੋਂ ਉਹ ਲੈ ਕੇ ਜਾਂਦਾ, ਅਗਲੇ ਦੇ ਦੁੱਧ ਨਹੀਂ ਨਿਕਲਦਾ, ਉਹਦਾ ਬਹੁਤ ਦੁਖੀ ਮਨ ਹੁੰਦਾ। ਅਸੀਂ ਤਾਂ ਦੇਖੇ ਇਸ ਪ੍ਰਮਾਤਮਾ ਨੂੰ ਦੋਏ ਹੱਥ ਜੋੜ ਕੇ ਕਹਿੰਦੇ ਆ ਵੀ ਜੇ ਅਸੀਂ ਆਪਦੇ ਕਨਿਓ ਕਿਸੇ ਨਾਲ ਮਾੜਾ ਕਰੀਏ, ਸਾਡੇ ਕੀੜੇ ਪੈਣ। ਅਸੀਂ ਆਪਦੇ ਕਨਿਓ ਕਰਦੇ, ਪਰ ਜੇ ਪਿੱਛੋਂ ਮਾੜੀ ਆ ਜਾਂਦੀ ਹੈ, ਕੀ ਕਰੀਏ? ਐਤਕੀ ਚੌਦਾਂ ਮੈਸਾਂ ਲਿਆਤੀਆਂ ਦੀਆਂ, ਚੌਦਾਂ ਚੌਦਾਂ ਜੋ ਤੁਸੀਂ ਯਕੀਨ ਨਹੀਂ ਕਰਨਾ, ਪੰਜ ਮੈਸਾਂ ਪੰਜ ਪੰਜ ਕਿਲੋ ਦੁੱਧ ਵਾਲੀਆਂ, ਜਿੰਨਾਂ ਦੇ ਥੱਲੇ ਕਹਿੰਦੇ ਤੇ ਜੀ ਪੰਦਰਾਂ ਦਊਗੀ, ਵੀਹ ਦਊਗੀ, ਨੇਮ ਕਰਾ ਲਿਓ ਕਿਸੇ ਕਾ, ਪੰਜ ਪੰਜ ਕਿਲੋ ਦੁੱਧ। ਇੰਨੀਆਂ ਮੈਸਾਂ ਥੱਲੋਂ ਡੂੜ ਕੈਨ ਵੀ ਨਹੀਂ ਭਰਦਾ ਦੀਆ। ਮੈਨੂੰ ਪਤਾ ਮੈਂ ਕਿੰਨੇ ਘਾਟੇ ਨਾਲ ਮੈਸਾਂ ਵੇਚੀਆਂ ਨੇ, ਉਹ ਡੂਢ ਲੱਖ ਰੁਪਏ ਘਾਟੇ ਨਾਲ ਮੈਸਾਂ ਵੇਚੀਆਂ ਤੇ ਕਮਾਇਆ ਮੈਂ ਸਾਰਾ ਪੰਜਾਹ ਹਜ਼ਾਰ, ਕਮਾਇਆ ਪੰਜਾਹ ਹਜ਼ਾਰ ਦੋ ਹਫ਼ਤਿਆਂ 'ਚ ਤੇ ਵਗ ਗਿਆ ਡੂਢ ਲੱਖ। ਇਸ ਕਰਕੇ ਮੇਰਾ ਤਾਂ ਇਹ ਜੀ ਕਰਦਾ ਵੀ ਆਪਦਾ ਦੁੱਧ ਤੇ ਵਧੀਆ, ਕਿਉਂਕਿ ਆਉਣ ਵਾਲੇ ਟਾਈਮ 'ਚ ਬਾਈ ਚੰਗਾ ਡੰਗਰ ਖਤਮ ਹੋ ਰਿਹਾ। ਜਿਹਦੇ ਕੋਲੇ ਚੰਗੀ ਮੈਂਸ ਹੈ, ਅਗਲਾ ਕਿਸੇ ਵੀ ਕੀਮਤ ਤੇ ਨਹੀਂ ਵੇਚਦਾ। ਮੇਰੇ ਤੋਂ ਹੀ ਲਾ ਲਓ, ਹੁਣ ਆਹ ਮੇਰੀ ਵੀਹ ਕਿਲੋ ਵਾਲੀ ਮੈਂਸ ਹੈ, ਆਪਾਂ ਨਹੀਂ ਦਿੰਦੇ ਕਿਸੇ ਵੀ ਕੀਮਤ ਤੇ। ਜੇ ਐਤਕੀ ਵੀ ਮੰਨ ਲਓ ਕੋਈ ਹਲਚਲ ਹੋ ਗਈ, ਅਗਲੀ ਵਾਰੀ ਬਣ ਜੂਗੀ। ਜਿਹੜੇ ਬੰਦੇ ਕੋਲੇ ਕਿਸੇ ਕੋਲੇ ਚੰਗਾ ਡੰਗਰ ਖੜਿਆ, ਉਹ ਨਹੀਂ ਵੇਚਦਾ। ਜੇ ਵੇਚੂਗਾ ਤਾਂ ਚਾਰ ਲੱਖ, ਪੰਜ ਲੱਖ, ਸਾਢੇ ਤਿੰਨ ਐਂ ਭਾਅ ਕਰਦਾ। ਤੇ ਦੂਜਾ ਨੰਬਰ, ਜਿਹਦੇ ਕੋਲੇ ਚੰਗੀਆਂ ਮੈਸਾਂ ਨੇ, ਆਪਦੇ ਕਿੱਲੇ ਤੇ ਲਾ ਲਓ। ਤੇ ਆਪਣੀ ਤਾਂ ਹੁਣ ਇਹੀ ਬਿਉਂਤਬੰਦੀ ਹੈ ਵੀ ਬਾਈ ਦੋ ਦੋ ਲੱਖ ਰੁਪਈਏ ਵਾਲੀਆਂ ਵਧੀਆ ਝੋਟੀਆਂ, ਪੰਦਰਾਂ ਪੰਦਰਾਂ ਸੇਰੀਆਂ, ਵੀਹ ਤਾਂ ਉਹੀ ਬਕਵਾਸ ਹੈ, ਚੌਦਾਂ ਪੰਦਰਾਂ ਸੇਰੀਆਂ ਵਧੀਆ ਝੋਟੀਆਂ ਆਪਦੇ ਘਰੇ ਦੁੱਧ ਤੇ ਲਾਵਾਂਗੇ। ਪੰਜ ਸੱਤ ਮਹੀਨੇ ਦੀਆਂ ਜੇ ਵਧੀਆ ਝੋਟੀਆਂ ਮਿਲਣਗੀਆਂ ਤਾਂ ਲਿਆਵਾਂਗੇ। ਕੋਈ ਆਪਾਂ ਕਿਸੇ ਦੀਆਂ ਵੀਹ ਨਹੀਂ ਢੋਂਦੇ, ਕਿਸੇ ਦੀਆਂ ਪੰਦਰਾਂ ਨਹੀਂ ਢੋਂਦੇ, ਚੰਗੀਆਂ ਮਿਲਣਗੀਆਂ ਤਾਂ ਲਿਆਵਾਂਗੇ, ਨਹੀਂ ਲਿਆਉਂਦੇ। ਤੇ ਆਪਣਾ ਤਾਂ ਇਹੀ ਆ ਹੁਣ ਬਸ, ਮੈਨੂੰ ਪਤਾ ਮੇਰਾ ਅੰਦਰ ਜੋ ਹੈ, ਕਿਉਂਕਿ ਬਈ ਇੰਨੀ ਤਾਂ ਕਮਾਈ ਨਹੀਂ ਹੋਈ ਯਾਰ ਜਿੰਨੇ ਬਾਕੀ ਬਹੁਤ ਟੋਟੇ ਜਰਲੇ, ਸਾਰੀ ਦਾ ਜੀਰੀ ਵਿੱਚ ਵੜ ਗਈ ਸਾਰੀ ਕਣਕ। ਖੂਹ ਦੀ ਮਿੱਟੀ ਖੂਹ 'ਚ ਲੱਗਦੀ ਹੈ ਬਸ, ਕਿਤੇ ਨਹੀਂ ਲੱਗਦੀ, ਸਿੱਧੀ ਗੱਲ ਹੈ। ਚੱਲ ਪੁੱਤ ਓਏ, ਚੱਲ ਬੱਚੇ, ਚਲੋ ਜੀ।
ਕੱਟੀ ਜੇ ਸਾਡੇ ਵਧੀਆ ਓਏ।
ਹਾਂ, ਅੱਜ ਇਹਦੀ ਗੈਸ ਨਿਕਲ ਗਈ, ਕੱਲ ਇਹਦੇ ਪੇਟ 'ਚ ਬਾਹਲੀ ਗੈਸ ਭਰੀ ਪਈ ਸੀ, ਫਿਰ ਇਹਦੀ ਬੱਖੀ ਚਲਾਈ ਸੂਈ। ਕੱਟੀ ਆ ਨਾ ਇਹ ਉਹਦੀ
ਹਾਂ, ਇਹਦੀ ਕੱਟੀ।
ਪਰਲੀ ਦੀ।
ਹਾਂ, ਕੱਲ ਤੇ ਜਮਾ ਮੂੰਹ ਨਹੀਂ ਲਾਉਂਦੀ, ਅੱਜ ਜਾਂਦੀ ਆਪੇ ਖਿੱਚ ਖਿੱਚ।
ਕੱਲ ਨਾ ਇਹਦੇ ਬੱਖੀ 'ਚ ਹਵਾ ਭਰ ਗਈ ਸੀ ਬਹੁਤ ਜ਼ਿਆਦੇ, ਗੈਸ ਭਰ ਗਈ। ਅਫਰੇਮਾ ਆ ਗਿਆ ਗੈਸ ਭਰ ਕੇ। ਫਿਰ ਇਹਦੇ ਬੱਖੀ 'ਚ ਸੂਈ ਲਾਈ ਅਸੀਂ ਨੇ ਇੱਧਰ, ਇੱਥੇ ਮਾਰੀ ਸੂਈ, ਸਾਰੀ ਫੂਕ ਕੱਢਤੀ ਅੰਦਰੋਂ। ਆ ਮੁਸ਼ਕ ਮਾਰੇ ਡਾਟ। ਤੇ ਆਹ ਝੋਟੀ ਆਪਣੀ ਬਾਈ ਤੇਰਾਂ ਕਿਲੋ ਵਾਲੀ ਝੋਟੀ ਹੈ, ਜਮੀ ਜਾਇਜ਼ ਜੀ ਕਰਕੇ ਦੇ ਦਾਂਗੇ ਆਪਾਂ ਜੇ ਕਿਸੇ ਨੇ ਲੈਣੀ ਹੈ। ਦੁੱਧ ਦੀ ਨਕਾਤਲੀ ਨਾ ਫਿਕਰ ਕਰਿਓ, ਜੇ ਤਾਂ ਉਹੀ ਮਾੜੀ ਲਿਕੜ ਗਈ ਕਹਿਣਾ ਕੀ ਆ, ਨਹੀਂ ਸਾਡੇ ਕੋਲੋਂ ਮਾੜੀ ਨਹੀਂ ਜਾਊਗੀ ਬਾਈ। ਜਿੰਨਾ ਟਾਈਮ ਕਰਾਂਗੇ ਹੱਕ ਸੱਚ ਦਾ ਕਰਾਂਗੇ, ਕਿਸੇ ਨਾਲ ਧੋਖਾ ਨਾ ਅੱਜ ਕਰੀਏ ਨਾ ਕੱਲ ਕਰੀਏ। ਸਾਡੇ ਨਾਲ ਹੋਊਗੀ ਕੋਈ ਗੱਲ ਨਹੀਂ, ਰੱਬ ਦੇਖਦਾ, ਆਪਾਂ ਆਪ ਭੋਗਾਂਗੇ ਉਹ ਚੀਜ਼ ਨੂੰ। ਝੋਟੀ ਠੀਕ ਹੈ, ਭਾਅ ਦੀ ਵੀ ਜਾਇਜ਼ ਹੈ, ਡੇਢ ਤੋਂ ਅੰਦਰ ਦੀ ਹੈ। ਹੁਣ ਨਾ ਅਸਲ ਬਾਈ ਡੰਗਰ ਆ ਜਾ ਕੇ ਲਿਕੜਨਗੇ ਤੀਜੇ ਚੌਥੇ ਪੰਜਵੇਂ ਮਹੀਨੇ 'ਚ, ਤੀਜੇ ਮਹੀਨੇ 'ਚ ਝੋਟੀਆਂ ਲਿਕੜਨ ਲੱਗ ਜਾਣਗੀਆਂ ਤੇ ਉੱਧਰ ਰੇਟ ਦਾ ਫਰਕ ਪੈ ਜਾਊਗਾ, ਕੰਮਾਂ ਕੁੰਮਾਂ 'ਚ ਵੜ ਜਾਣਗੇ। ਹੁਣ ਲੋਕ ਉੱਧਰ ਹਰੇਕ ਹੀ ਵਪਾਰ ਕਰ ਰਿਹਾ ਹਰਿਆਣੇ 'ਚ। ਕੱਲਾ ਹਰਿਆਣਾ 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 ਨਾ ਕਰੋ। ਹਰਿਆਣਾ ਵੀ ਮੈਸਾਂ ਕਿੱਥੋਂ ਲਿਆਈ ਜਾਊਗਾ ਇੰਨੀਆਂ, ਤੁਸੀਂ ਵੀ ਸਿਆਣੇ ਹੋ। ਕੋਲਾਪੁਰ ਨੂੰ ਵੀ ਹਰਿਆਣਾ ਦਿੰਦਾ, ਮਹਾਰਾਸ਼ਟਰ ਨੂੰ ਵੀ ਹਰਿਆਣਾ ਦਿੰਦਾ, ਗੁਜਰਾਤ ਨੂੰ ਹਰਿਆਣਾ ਦਿੰਦਾ, ਹੋਰ ਪਤਾ ਨਹੀਂ ਪੰਜਾਬ ਨੂੰ ਹਰਿਆਣਾ ਦਿੰਦਾ, ਇੰਦੌਰ ਨੂੰ ਹਰਿਆਣਾ, ਪਤਾ ਨਹੀਂ ਕਿੰਨੀਆਂ ਕੁ ਸਟੇਟਾਂ 'ਚ ਹਰਿਆਣੇ 'ਚੋਂ ਮੈਸਾਂ ਜਾਂਦੀਆਂ ਨੇ।
ਗੁਜਰਾਤ ਨੂੰ,
ਕੱਲਾ ਹਰਿਆਣਾ ਕਿੱਥੋਂ ਦੇਈ ਜਾਊਗਾ?
ਦਿੱਲੀ ਹੁੰਦੀ ਆ ਜੀ।
ਦਿੱਲੀ ਦੁੱਲੀ 'ਚ ਵੱਡੀਆਂ ਵੱਡੀਆਂ ਡੈਰੀਆਂ ਯਾਰ ਹਰਿਆਣਾ ਭਰਦਾ। ਹੁਣ ਜਿਹੜੀਆਂ ਵੱਡੀਆਂ ਡੈਰੀਆਂ ਨੇ ਦੋ ਦੋ ਹਜ਼ਾਰ ਵਾਲੀ ਮੈਸਾਂ ਵਾਲੀਆਂ, ਤੁਸੀਂ ਉੱਥੇ ਹੀ ਲਾ ਲਓ ਕਿੰਨੀ ਮੈਂਸ ਖਪਦੀ ਹੋਣੀ। ਤੇ ਤੁਸੀਂ ਵੀ ਕੱਲਾ ਹਰਿਆਣਾ ਹਰਿਆਣੇ ਦਾ ਚੰਬਾ ਨਾ ਪਾਓ ਬਈ, ਜਿੱਥੋਂ ਤੁਹਾਨੂੰ ਮੈਂਸ ਚੰਗੀ ਮਿਲਦੀ ਆ ਉੱਥੋਂ ਲਓ ਯਾਰ। ਆਪਦੀ ਦੋ ਡੰਗ ਚੋ ਕੇ ਤਸੱਲੀ ਕਰਕੇ ਪੰਜ ਸੱਤ ਦਿਨਾਂ ਦੀ ਮੈਂਸ ਸੂਈ ਲਓ, ਚੋ ਕੇ ਖਾਲੀ ਕਰਕੇ ਐਨ ਜਮਾਂ ਦੁੱਧ ਦੇਖ ਕੇ। ਜਿਹੜੀ ਮੈਂਸ ਦਾ ਦੁੱਧ ਦਸ ਕਿਲੋ ਤਿਆਰ ਹੈ ਮੌਕੇ ਤੇ, ਪੰਜ ਚਾਰ ਦਿਨਾਂ ਦੀ ਸੂਈ ਥੱਲੇ, ਉਹ ਮੈਂਸ ਦੁੱਧ ਵੱਧ ਸਕਦੀ ਹੈ। ਤੇ ਜਿਹੜੀ ਮੈਂਸ ਪੰਜ ਸੱਤ ਕਿਲੋ ਤੇ ਯਾਰ, ਉਹਦਾ ਆਪਾਂ ਕੁਛ ਕਹਿ ਨਹੀਂ ਸਕਦੇ। ਦੇਖੋ ਬਾਕੀ ਕੀ ਬਣ ਜੇ ਉਹ ਤਾਂ ਆਪਾਂ ਨੂੰ ਪਤਾ ਨਹੀਂ, ਪਰ ਆਪਾਂ ਇਹ ਗੱਲ ਤੁਹਾਨੂੰ ਵਾਰ-ਵਾਰ ਕਹਿੰਦੇ ਆ ਵੀ ਤੁਸੀਂ ਮੈਂਸ ਲੈਣੀ ਆ, ਤੁਸੀਂ ਲਾਣੇ ਨੇ ਬਈ ਰੁਪਈਏ। ਮੈਂਸ ਦੋ ਟਾਈਮ ਆਪਦੀ ਖਾਲੀ ਕਰੋ, ਇੱਕ ਟਾਈਮ ਵੀ ਖਾਲੀ ਕਰਨ ਨਾਲੋਂ ਨਾ ਦੋ ਟਾਈਮ ਮੈਸਾਂ ਖਾਲੀ ਕਰੋ, ਅੱਧਾ ਨਿਚੋੜ ਨਿਕਲ ਜੂਗਾ। ਬਾਜ਼ਾਰ ਲੱਗਿਆ ਮੈਸਾਂ ਦੇ ਦੋ ਦੋ ਡੰਗ ਛੱਡ ਕੇ, ਉਦੋਂ ਬਾਅਦ ਯਾਰ ਕੀ ਬਣਦਾ ਕੀ ਨਾ। ਬਸ ਆਪਦੇ ਢਿੱਡ ਖਾਤਰ ਬੰਦਾ ਕਿਸੇ ਦਾ ਮਾਸ ਖਾਵੇ, ਮਾੜਾ ਗੱਲ। ਹੁਣ ਮੰਨ ਲਓ ਮੇਰੇ ਬੱਚੇ ਤਾਂ ਐਸ਼ ਕਰਨ ਤੁਹਾਡੇ ਪੈਸਿਆਂ ਨਾਲ, ਹੁਣ ਮੈਂ ਤੁਹਾਨੂੰ ਮੈਂ ਦੇ ਦਾਂ ਪੰਜਾਹ ਹਜ਼ਾਰ ਕਮਾ ਕੇ, ਮੈਂ ਇਸ ਦਾ ਵੀ ਦੁੱਧ ਜਾ ਕੇ ਦਸ ਕਿਲੋ, ਵੀਹ ਹਜ਼ਾਰ ਕਮਾ ਕੇ, ਪੱਚੀ ਹਜ਼ਾਰ, ਦਸ ਹਜ਼ਾਰ ਕਮਾਈ ਜਿੰਨੀ ਵੀ ਕਰ ਲਾਂ, ਚਲ ਮੈਂ ਇਸ ਚੱਜ ਦੀ ਲਿਕੜ ਜੇ, ਦੁਖਦਾ ਨਹੀਂ ਅਗਲੇ ਨੂੰ ਵੀ ਯਾਰ ਚੱਲ ਮੈਂ ਚੰਗੀ ਆ, ਮੇਰਾ ਪੇਟਾ ਭਰ ਦੂਗੇ। ਤੁਸੀਂ ਰੁਪਈਏ ਵੀ ਲਾ ਦੋ, ਮੈਂ ਦੁੱਧ ਵੀ ਨਾ ਦਵੇ ਗਾਹਾਂ ਜਾ ਕੇ, ਤੇ ਉਸ ਪੈਸਿਆਂ ਨਾਲ ਮੇਰੇ ਬੱਚੇ ਐਸ਼ ਕਰਨ, ਚੰਗੀਆਂ ਗੱਡੀਆਂ 'ਚ ਜਾਣ, ਚੰਗਾ ਕੱਪੜਾ ਪਾਣ, ਚੰਗਾ ਨਜ਼ਾਰੇ ਲੈਣ, ਐਸ਼ ਲੈਣ। ਤੇ ਤੁਸੀਂ ਤੜਕੇ ਹੱਥ ਨੂੰ ਕੱਢੋ ਉਹਨਾਂ ਨੂੰ ਗਾਲਾਂ ਵੀ ਮਰ ਜਾਣ ਇਹਦੇ ਬੱਚੇ ਯਾਰ, ਬਹਿ ਜੇ ਬੇੜਾ ਇਹਦਾ, ਹਨਾ। ਉਹ ਫਿਰ ਕਿਤੋਂ ਦੀ ਕਿਤੋਂ ਤਾਂ ਲਿਕੜਦਾ। ਇਸ ਕਰਕੇ ਆਪਾਂ ਨੂੰ ਤਾਂ ਲੋੜ ਨਹੀਂ, ਆਪਾਂ ਤਾਂ ਦੇਖ ਲਿਆ ਸਾਰਾ ਨਿਚੋੜ ਕੱਢ ਕੇ। ਆਪਣੀ ਇੱਕ ਖਾਸੀਅਤ ਰਹੀ ਆ ਬਈ, ਆਪਾਂ ਪਿੱਛੇ ਮੁੜਿਆ। ਜਿਹੜੀ ਕੋਈ ਕਮਾਈ ਮੈਨੂੰ ਐਂ ਲੱਗਦੀ ਹੈ ਵੀ ਹਾਂ ਇਹ ਕਮਾਈ ਆਪਾਂ ਨੂੰ ਨਹੀਂ ਸ਼ੋਭਾ ਦਿੰਦੀ, ਨਹੀਂ ਵਫਾ ਕਰਦੀ, ਆਪਾਂ ਉਹ ਤੋਂ ਪਿੱਛੇ ਮੁੜਿਆ। ਪਹਿਲਾਂ ਆਪਾਂ ਮੁਰਗੀ ਫਾਰਮ ਕਰਿਆ ਸਾਰਿਆਂ ਨਾਲੋਂ ਪਹਿਲਾਂ, ਆਪਣੇ ਮਨ ਨੂੰ ਮਾੜਾ ਲੱਗਿਆ, ਆਪਾਂ ਮੁਰਗੀ ਫਾਰਮ ਛੱਡਿਆ। ਫਿਰ ਆਪਾਂ ਕਬਾੜ ਦਾ ਕੰਮ ਕਰਿਆ, ਉਹ 'ਚ ਧੋਖਾ ਧੜੀ ਲੱਗੀ, ਆਪਾਂ ਉਹ ਵੀ ਛੱਡਿਆ। ਫਿਰ ਆਪਾਂ ਦੁੱਧ ਦਾ ਕੰਮ ਕਰਿਆ, ਡੇਅਰੀ ਕਰੀ, ਆਪਦੇ ਪਿੰਡ 'ਚੋਂ ਦੁੱਧ ਇਕੱਠਾ ਕਰਨ ਲੱਗੇ। ਉਹ 'ਚ ਵੀ ਲੱਗਿਆ ਵੀ ਯਾਰ ਲੋਕਾਂ ਦੀ ਫੈਂਟ ਖਾਣੀ ਪੈਂਦੀ ਹੈ, ਲੋਕਾਂ ਦਾ ਦੁੱਧ ਕੰਡੇ 'ਚ ਖਾਣਾ ਪੈਂਦਾ ਹੈ, ਗਰੀਬਾਂ ਦਾ ਦੁੱਧ ਘਟਾ ਕੇ ਦੱਸਣਾ ਪੈਂਦਾ, ਰੇਟ ਖਾਣਾ ਪੈਂਦਾ ਵੀ ਮਾੜਾ, ਉਹ ਵੀ ਛੱਡਿਆ। ਫਿਰ ਆਪਾਂ ਆਪਦਾ ਦੁੱਧ ਪਾਣੀ ਪਾ ਕੇ ਵੇਚਣ ਲੱਗ ਗਏ, ਉਹ 'ਚ ਆਪਦੀ ਮਾਂ ਨੂੰ ਕੈਂਸਰ ਹੋ ਗਿਆ, ਬਾਪੂ ਵਗ ਗਿਆ, ਉਹ ਵੀ ਲੱਗਿਆ ਵੀ ਯਾਰ ਇਹ ਵੀ ਠੱਗੀ ਹੈ, ਵੀ ਯਾਰ ਨਾ ਆਪਾਂ ਨੂੰ ਐਵੇਂ ਕਰਨਾ ਨਹੀਂ ਚਾਹੀਦਾ। ਫਿਰ ਉਹ ਵੀ ਛੱਡਿਆ, ਆਪਾਂ ਸਾਫ ਸੁਥਰਾ ਦੁੱਧ ਪਾਣ ਲੱਗ ਗਏ। ਜਿੱਦਣ ਆਪਾਂ ਨੇ ਸਾਫ ਸੁਥਰਾ ਦੁੱਧ ਪਾਣ ਲੱਗੇ, ਸਾਫ ਸੁਥਰਾ ਕੰਮ ਲੱਗੇ ਕਰਨ, ਉਦਣੇ ਰੱਬ ਨੇ ਬਾਂਹ ਫੜ ਲਈ, ਉਦਣੇ ਆਪਣੀ ਕਿਸਮਤ ਪਲਟਤੀ ਵੀ ਲੈ ਪੁੱਤ ਕਮਾ ਲੈ ਰੁਪਈਏ ਜਿੰਨੇ ਕਮਾਣੇ ਨੇ। ਵਧੀਆ ਆਪਾਂ ਨੂੰ ਬੜਾ ਸੋਹਣਾ ਰੱਬ ਨੇ ਪੇਜ ਚਲਾਤਾ, ਬੜੀ ਲੋਕਾਂ 'ਚ ਇੱਜ਼ਤ ਬਣਾਤੀ, ਬਹੁਤ ਵਧੀਆ ਰੁਜ਼ਗਾਰ ਚੱਲ ਪਿਆ। ਹੁਣ ਆ ਗਈ ਉਦੋਂ ਬਾਅਦ ਵਪਾਰ ਦੀ ਗੱਲ। ਆਪਾਂ ਕਿਹੜਾ ਢਿੱਡ 'ਚੋਂ ਸਿੱਖ ਕੇ ਆਏ ਦੇ ਵਪਾਰ? ਵਪਾਰ ਆਪਾਂ ਕਰਦੇ ਤੇ ਸਾਲ ਡੇਢ ਸਾਲ ਤੋਂ ਲੱਗਿਆ ਆਪਾਂ ਵਪਾਰ ਕਰਨਾ, ਤੇ ਹੌਲੀ ਹੌਲੀ ਵਪਾਰ ਲੱਗੇ ਕਰਨ। ਹੁਣ ਵਪਾਰ ਦਾ ਜਿੰਨਾ ਟਾਈਮ ਸਹੀ ਮਿਲੀ ਗਿਆ, ਮੈਸਾਂ ਸਹੀ ਚੱਲੀ ਗਿਆ ਵਧੀਆ ਐਨ। ਪਰ ਹੁਣ ਜਿਹੜਾ ਆਹ ਟਾਈਮ ਹੈ, ਹੁਣ ਹੁਣ ਮਹੀਨਾ ਪਹਿਲਾ ਦੂਜਾ ਦੋ ਮਹੀਨੇ ਨੇ ਜਿਹੜੇ, ਹੁਣ ਮੈਂ ਸਹੀ ਨਹੀਂ ਮਿਲਦੀ। ਵਪਾਰ ਸਹੀ ਹੈ, ਕੋਈ ਗੱਲ ਨਹੀਂ ਵਪਾਰ ਵਾਲੀ, ਪਰ ਹੁਣ ਮੈਂ ਨਹੀਂ ਸਹੀ ਮਿਲਦੀ, ਨਾ ਹੁਣ ਝੋਟੀ ਸਹੀ ਮਿਲੇ, ਨਾ ਮਿਲੇ ਮੈਂ ਸਹੀ। ਹੁਣ ਦੋ ਮਹੀਨੇ ਬੰਦ ਕਰ ਦੇ, ਤੀਜੇ ਚੌਥੇ ਮਹੀਨੇ ਝੋਟੀਆਂ ਲਿਆ, ਉਦੋਂ ਕੋਈ ਲਾਂਭਾ ਨਹੀਂ। ਹੁਣ ਲਾਂਭੇ ਵਾਲਾ ਕੰਮ ਦੋ ਮਹੀਨੇ, ਦੋ ਮਹੀਨੇ ਬੰਦ ਆ ਹੁਣ ਕਰਕੇ, ਦੋ ਚਾਰ ਪਸ਼ੂ ਜੇ ਚੱਜ ਦੇ ਮਿਲਦੇ ਨੇ ਲਿਆ ਕੇ ਵੇਚ ਲੈ, ਨਹੀਂ ਲੋੜ। ਉਦੋਂ ਬਾਅਦ ਆਪਦਾ ਤੀਜੇ ਚੌਥੇ ਮਹੀਨੇ ਜਾ ਕੇ ਝੋਟੀਆਂ ਨਿਕਲਣਗੀਆਂ, ਉਦੋਂ ਲਿਆਵਾਂਗੇ। ਉਦੋਂ ਕਿਸੇ ਦਾ ਲਾਂਭਾ ਨਹੀਂ, ਕਿਉਂਕਿ ਪਹਿਲਾਂ ਇਹ ਤਾਂ ਆਪਾਂ ਨੇ ਹਜ਼ਾਰਾਂ ਮੈਸਾਂ ਵੇਚ ਲੀਆਂ, ਅੱਜ ਤੱਕ ਲਾਂਭਾ ਨਹੀਂ ਆਇਆ ਕਿਸੇ ਦਾ। ਤੇ ਹੁਣ ਮੈਸਾਂ ਚੰਗੀਆਂ ਨਹੀਂ, ਹੁਣ ਰੇਟ ਨਜਾਇਜ਼ ਨੇ, ਮੈਸਾਂ ਬੇਕਾਰ ਨੇ, ਰੇਟ ਬਾਹਲੇ ਹੋ ਰਹੇ ਨੇ, ਅਗਲਾ ਲਾਂਭਾ ਆਪਾਂ ਨੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ। ਆਪਣਾ ਬਲੌਗ ਨੰਬਰ ਤਿੰਨ ਇਹਨੂੰ ਜ਼ਰੂਰ ਸ਼ੇਅਰ ਕਰਿਓ, ਚੰਗਾ ਲੱਗਿਆ। ਮਿਲਦੇ ਹਾਂ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ।